ਮੇਰਾ ਐਕਸੀਡੈਂਟ ਹੋ ਗਿਆ ਸੀਗਾ ਸਰ।
ਅੱਛਾ ਜੀ।
ਮੇਰੀ ਬੈਕ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਸੀ। ਦਵਾਈ ਖਾਧੀ ਮੈਂ, 2-3 ਸਾਲ ਦਵਾਈ ਖਾਧੀ ਹੈ ਬਹੁਤ ਜਗ੍ਹਾ ਤੋਂ, ਪਰ ਕਿਤੋਂ ਆਰਾਮ ਨਹੀਂ ਆਇਆ। ਫਿਰ ਮੇਰੇ ਫਰੈਂਡ ਨੇ ਗਾਈਡ ਕੀਤਾ ਮੈਨੂੰ ਵੀ ਸ਼ਾਰਦਾ ਤੇ ਜਾਓ, ਵੀ ਇੱਕ ਵਾਰੀ ਉੱਥੋਂ ਟ੍ਰੀਟਮੈਂਟ ਕਰਾਓ। ਮੈਂ ਇੱਥੇ ਆਇਆ, ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਮੈਂ 4 ਮਹੀਨੇ ਦਵਾਈ ਲਗਾਤਾਰ ਖਾਧੀ ਹੈ, ਹੁਣ ਬਿਲਕੁਲ ਸਹੀ ਹਾਂ।
ਹਾਂਜੀ, ਮੇਰਾ ਸਟਿਚਿੰਗ ਦਾ ਕੰਮ ਹੈ, ਉਹਦੇ ਕਾਰਨ ਨਾ ਮੇਰੇ ਆਹ ਗੋਡੇ, ਆਹ ਮੋਢੇ, ਗਰਦਨ, ਇਹ 'ਚ ਵਿੱਚ ਪੇਨ ਆਉਂਦੀ ਸੀਗੀ, ਪੇਨ ਹੋ ਰਹੀ ਸੀਗੀ। ਉਹਦੇ ਕਾਰਨ ਮੇਰੀ ਸਾਰੀ ਪਿੱਠ ਦੇ ਵਿੱਚ ਪੇਨ ਹੋ ਗਈ ਹੌਲੀ ਹੌਲੀ। ਫਿਰ ਮੈਂ ਲੁਧਿਆਣੇ ਕਈ ਜਗ੍ਹਾ ਤੋਂ ਦਵਾਈ ਖਾਧੀ, ਮੈਨੂੰ ਕਿਤੇ ਵੀ ਆਰਾਮ ਨਹੀਂ ਆਇਆ। ਫਿਰ ਮੈਂ ਐਡ ਦੇਖੀ ਫੋਨ ਦੇ ਵਿੱਚ ਡਾਕਟਰ ਸ਼ਾਰਦਾ ਦੀ, ਫਿਰ ਮੈਂ ਇੱਥੇ ਦਾ ਟ੍ਰੀਟਮੈਂਟ ਸ਼ੁਰੂ ਕੀਤਾ। ਹੁਣ ਮੈਨੂੰ 5, 5.5 ਮਹੀਨੇ ਹੋ ਗਏ, ਹੁਣ ਮੈਂ ਦਵਾਈ ਵੀ ਬੰਦ ਕਰਤੀ, ਹੁਣ ਮੈਂ ਬਿਲਕੁਲ ਠੀਕ ਹਾਂ।
ਮੈਂ ਤਾਂ ਪੂਰੇ ਪੰਜਾਬ 'ਚ ਘੁੰਮੀ, ਮੈਨੂੰ ਕਿਤੋਂ ਆਰਾਮ ਨਹੀਂ ਆਇਆ।
ਅੱਛਾ, ਇੱਥੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਆਉਂਦੇ ਮੈਨੂੰ 3 ਮਹੀਨੇ ਹੋ ਗਏ। ਮੈਂ ਦਵਾਈ ਖਾਧੀ, 15-20 ਦਿਨਾਂ 'ਚ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਮੈਂ ਬਿਲਕੁਲ ਠੀਕ ਆ।
ਪਹਿਲਾਂ ਕਿੱਥੋਂ ਕਿੱਥੋਂ ਦਵਾਈ ਲਈ, ਕੋਈ ਫਰਕ ਜਾਂ ਮਤਲਬ ਕਿਸ ਤਰ੍ਹਾਂ, ਕੀ ਕਹਿੰਦੇ ਸੀ ਡਾਕਟਰ?
ਬਹੁਤ ਕੁਝ ਕਹਿ ਰਹੇ ਸੀ, ਕੋਈ ਕਹਿੰਦਾ ਸੀ ਪੱਟੇ, ਗਲਾਸ, ਗੜਬੀਆਂ, ਬਹੁਤ ਕੁਝ ਲਵਾਇਆ ਮੈਂ ਤੇ ਆਪਰੇਸ਼ਨ ਦੱਸਿਆ ਸੀ। ਮੇਰਾ ਐਕਸੀਡੈਂਟ ਹੋ ਗਿਆ ਸੀ ਬੈਕ ਦਾ ਨਾ।
ਆਪਰੇਸ਼ਨ ਕਾਹਦਾ ਦੱਸਿਆ ਸੀਗਾ?
ਇਹਦਾ ਰੀੜ੍ਹ ਦੀ ਹੱਡੀ ਦਾ।
ਠੀਕ ਹੈ।
ਮਣਕਿਆਂ 'ਚ ਗੈਪ ਪਿਆ ਹੋਇਆ ਕਹਿੰਦੇ ਤੇਰੇ। ਪਰ ਹੁਣ ਜਦੋਂ ਮੈਂ ਇੱਥੋਂ ਦਵਾਈ ਖਾਂਦੀ ਹਾਂ, ਮੈਂ ਠੀਕ ਹਾਂ ਬਿਲਕੁਲ।
ਮੈਂ ਨਾ ਅੱਜ 4 ਸਾਲ ਪਹਿਲੇ ਜਿਮ ਕਰਦਾ ਸੀ। ਜਿਮ ਕਰਦੇ ਕਰਦੇ ਨਾ ਮੇਰੇ ਪਿੱਠ ਤੇ ਵਜ਼ਨ ਪੈ ਗਿਆ ਜ਼ਿਆਦਾ। ਉਹਦੇ ਕਰਕੇ ਨਾ ਕਮਰ 'ਚ ਦਰਦ ਹੋਣ ਲੱਗ ਗਿਆ ਤੇ ਮੈਂ ਕਾਫੀ ਜਗ੍ਹਾ ਤੋਂ ਦਵਾਈਆਂ ਲਈਆਂ ਡਾਕਟਰਾਂ ਤੋਂ, ਪਰ ਕਿਤੋਂ ਆਰਾਮ ਨਹੀਂ ਆ ਰਿਹਾ ਸੀ। ਫਿਰ ਮੇਰੇ ਯਾਰ ਦੋਸਤ ਨੇ ਦੱਸਿਆ ਇੱਧਰ ਦੇ ਡਾਕਟਰ ਸ਼ਾਰਦਾ ਦੇ ਬਾਰੇ ਤੇ ਮੈਂ ਨਾ ਟ੍ਰੀਟਮੈਂਟ ਸ਼ੁਰੂ ਕੀਤਾ ਜਦੋਂ, ਤੇ ਮੈਨੂੰ ਫਰਕ ਪੈ ਗਿਆ। ਪਹਿਲੇ ਪਹਿਲੇ ਮਹੀਨੇ 'ਚ ਹੀ ਫਰਕ ਪੈ ਗਿਆ ਸੀ, 20-25 ਦਿਨਾਂ ਦੇ ਅੰਦਰ ਅੰਦਰ। ਤੇ ਉਸ ਤੋਂ ਬਾਅਦ ਫਿਰ 6 ਕੁ ਮਹੀਨੇ ਮੈਂ ਦਵਾਈ ਲਈ ਤੇ ਅੱਜ ਮੈਂ ਠੀਕ ਹਾਂ।
ਹਾਂਜੀ ਮਿੱਤਰੋ, ਆਪਾਂ ਅੱਜ ਪਹੁੰਚੇ ਹਾਂ ਲੁਧਿਆਣੇ ਦੇ ਵਿੱਚ, ਜਿੱਥੇ ਕਿ ਇੱਕ ਸਾਹਮਣੇ ਤੁਹਾਨੂੰ ਹਸਪੀਟਲ ਦਿਖਾਈ ਦੇਊਗਾ, ਡਾਕਟਰ ਸ਼ਾਰਦਾ ਆਯੁਰਵੈਦਿਕ ਦੇ ਨਾਮ ਤੇ ਜਿਹੜਾ ਇਹ ਹਸਪੀਟਲ ਬਣਿਆ ਹੋਇਆ। ਕਾਫੀ ਜਿਹੜੇ ਇੱਥੇ ਮਰੀਜ਼ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਗਾ, ਕਿਸ ਕਿਸ ਬਿਮਾਰੀ ਲਈ ਉਹ ਇੱਥੇ ਪਹੁੰਚੇ ਨੇ। ਜ਼ਿਆਦਾਤਰ ਇੱਥੇ ਕਹਿੰਦੇ ਵੀ ਜੋੜਾਂ ਦੇ ਦਰਦ ਜਾਂ ਕਮਰ ਦਾ ਦਰਦ ਜਾਂ ਹੋਰ ਕਈ ਪ੍ਰਕਾਰ ਦੇ ਦਰਦ ਜੋੜਾਂ ਦੇ ਆਉਂਦੇ ਨੇ ਜਾਂ ਕਿਸੇ ਵੀ ਪ੍ਰਕਾਰ ਦੀ ਇਹਨਾਂ ਨੂੰ ਇੱਥੋਂ ਮੈਡੀਸਨ ਲੈਂਦੇ ਨੇ, ਕਿੰਨੇ ਕੁ ਠੀਕ ਹੁੰਦੇ ਨੇ, ਕਿੰਨੇ ਕੁ ਨਹੀਂ ਹੁੰਦੇ, ਆਪਾਂ ਉਹ ਸਾਫ਼ ਸੁਥਰੀ ਇੱਥੇ ਗੱਲਬਾਤ ਕਰਾਂਗੇ ਆਪਾਂ ਮਰੀਜ਼ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਸਾਹਨੇਵਾਲ ਤੋਂ ਜੀ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ ਜੀ?
ਮੈਨੂੰ ਬੈਕ ਪੇਨ ਦੀ ਸੀ, ਮੇਰਾ ਐਕਸੀਡੈਂਟ ਹੋਇਆ ਹੈ।
ਅੱਛਾ।
ਹਾਂਜੀ, ਮੈਂ ਤਾਂ ਪੂਰੇ ਪੰਜਾਬ 'ਚ ਘੁੰਮੀ, ਮੈਨੂੰ ਕਿਤੋਂ ਆਰਾਮ ਨਹੀਂ ਆਇਆ।
ਅੱਛਾ, ਇੱਥੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਆਉਂਦੇ ਮੈਨੂੰ 3 ਮਹੀਨੇ ਹੋ ਗਏ। ਮੈਂ ਦਵਾਈ ਖਾਧੀ, 15-20 ਦਿਨਾਂ 'ਚ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਮੈਂ ਬਿਲਕੁਲ ਠੀਕ ਆ।
ਪਹਿਲਾਂ ਕਿੱਥੋਂ ਕਿੱਥੋਂ ਦਵਾਈ ਲਈ, ਕੋਈ ਫਰਕ ਜਾਂ ਮਤਲਬ ਕਿਸ ਤਰ੍ਹਾਂ, ਕੀ ਕਹਿੰਦੇ ਸੀ ਡਾਕਟਰ?
ਬਹੁਤ ਕੁਝ ਕਹਿ ਰਹੇ ਸੀ, ਕੋਈ ਕਹਿੰਦਾ ਸੀ ਪੱਟੇ, ਗਲਾਸ, ਗੜਬੀਆਂ, ਬਹੁਤ ਕੁਝ ਲਵਾਇਆ ਮੈਂ ਤੇ ਆਪਰੇਸ਼ਨ ਦੱਸਿਆ ਸੀ। ਮੇਰਾ ਐਕਸੀਡੈਂਟ ਹੋ ਗਿਆ ਸੀ ਬੈਕ ਦਾ ਨਾ।
ਆਪਰੇਸ਼ਨ ਕਾਹਦਾ ਦੱਸਿਆ ਸੀਗਾ?
ਇਹਦਾ ਰੀੜ੍ਹ ਦੀ ਹੱਡੀ ਦਾ।
ਠੀਕ ਹੈ।
ਮਣਕਿਆਂ 'ਚ ਗੈਪ ਪਿਆ ਹੋਇਆ ਕਹਿੰਦੇ ਤੇਰੇ। ਪਰ ਹੁਣ ਜਦੋਂ ਮੈਂ ਇੱਥੋਂ ਦਵਾਈ ਖਾਂਦੀ ਹਾਂ, ਮੈਂ ਠੀਕ ਹਾਂ ਬਿਲਕੁਲ। ਹੁਣ ਮੇਰੀ ਦਵਾਈ ਬੰਦ ਆ।
ਅੱਛਾ, ਦੂਜੀਆਂ ਦਵਾਈਆਂ ਸਾਰੀਆਂ ਬੰਦ। ਇੱਥੇ ਫਿਰ ਤੁਹਾਨੂੰ ਦਵਾਈ ਹੈ ਜਿਹੜੀ ਅੰਗਰੇਜ਼ੀ ਦਿੱਤੀ ਜਾਂਦੀ ਹੈ ਜਾਂ ਦੇਸੀ, ਕਿਸ ਤਰ੍ਹਾਂ ਦੀ ਹੈ?
ਆਯੁਰਵੈਦਿਕ।
ਅੱਛਾ।
ਹਾਂਜੀ।
ਕਿੰਨੇ ਟਾਈਮ 'ਚ ਫਰਕ ਪਿਆ ਤੁਹਾਨੂੰ ਇੱਥੇ?
ਮੈਨੂੰ 15-20 ਦਿਨ 'ਚ ਫਰਕ ਪੈ ਗਿਆ ਸੀ।
ਅੱਛਾ।
ਹਾਂਜੀ, 3 ਮਹੀਨੇ ਮੈਂ ਦਵਾਈ ਖਾਧੀ, ਹੁਣ ਮੈਂ ਠੀਕ ਹਾਂ।
ਹੁਣ ਦੁਬਾਰੇ ਕੋਈ ਟੈਸਟ ਵਗੈਰਾ ਕਰਾਏ ਆ, ਕਿਸ ਤਰ੍ਹਾਂ ਜਿਹਾ?
ਨਹੀਂ, ਹੁਣ ਮੈਂ ਬਿਲਕੁਲ ਠੀਕ ਹਾਂ, ਸਾਰਾ ਕੁਝ ਕਰਵਾ ਲਿਆ, ਠੀਕ ਹਾਂ ਮੈਂ। ਅੱਛਾ। ਦਵਾਈ ਮੇਰੀ ਬੰਦ ਹੈ।
ਅੱਛਾ, ਦਵਾਈ ਵੀ ਬੰਦ ਹੈ?
ਹਾਂਜੀ, ਹੁਣ ਮੈਂ ਉੱਠ ਬੈਠ ਵੀ ਸਕਦੀ ਹਾਂ, ਝੁਕ ਵੀ ਸਕਦੀ ਹਾਂ। ਪਹਿਲਾਂ ਮੈਂ ਝੁਕ ਨਹੀਂ ਸਕਦੀ ਸੀ।
ਅੱਛਾ ਜੀ।
ਘਰ ਦਾ ਕੋਈ ਕੰਮ ਨਹੀਂ ਹੁੰਦਾ, ਬਾਥਰੂਮ ਵਗੈਰਾ ਜਾਣ ਨੂੰ ਵੀ ਬੱਚੇ ਫੜ ਕੇ ਲਿਜਾਂਦੇ ਸੀ। ਪਰ ਹੁਣ ਮੈਂ ਬਿਲਕੁਲ ਠੀਕ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਇੱਧਰ ਉੱਧਰ ਨਾ ਜਾਓ, ਇੱਥੋਂ ਦਵਾਈ ਲਓ, ਆਪਣਾ ਠੀਕ ਹੋ ਜਾਓ।
ਤੁਸੀਂ ਬਾਈ ਜੀ ਕਿਹੜੀ ਜਗ੍ਹਾ ਤੋਂ ਆਏ ਜੀ?
ਲੋਕਲ ਹੀ ਹਾਂ ਜੀ ਸਰ।
ਅੱਛਾ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰਾ ਐਕਸੀਡੈਂਟ ਹੋ ਗਿਆ ਸੀਗਾ ਸਰ।
ਅੱਛਾ ਜੀ।
ਮੇਰੀ ਬੈਕ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਸੀ। ਦਵਾਈ ਖਾਧੀ ਮੈਂ, 2-3 ਸਾਲ ਦਵਾਈ ਖਾਧੀ ਹੈ ਬਹੁਤ ਜਗ੍ਹਾ ਤੋਂ, ਪਰ ਕਿਤੋਂ ਆਰਾਮ ਨਹੀਂ ਆਇਆ। ਫਿਰ ਮੇਰੇ ਫਰੈਂਡ ਨੇ ਗਾਈਡ ਕੀਤਾ ਮੈਨੂੰ ਵੀ ਸ਼ਾਰਦਾ ਤੇ ਜਾਓ, ਵੀ ਇੱਕ ਵਾਰੀ ਉੱਥੋਂ ਟ੍ਰੀਟਮੈਂਟ ਕਰਾਓ। ਮੈਂ ਇੱਥੇ ਆਇਆ, ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਮੈਂ 4 ਮਹੀਨੇ ਦਵਾਈ ਲਗਾਤਾਰ ਖਾਧੀ ਹੈ, ਹੁਣ ਬਿਲਕੁਲ ਸਹੀ ਹਾਂ। ਪਹਿਲਾਂ ਮੇਰੇ ਕੋਲ ਝੁਕ ਨਹੀਂ ਹੁੰਦਾ ਸੀਗਾ, ਇੱਧਰ ਉੱਧਰ ਨਹੀਂ ਹੁੰਦਾ ਸੀਗਾ, ਹੁਣ ਬਿਲਕੁਲ ਪਰਫੈਕਟ ਹਾਂ ਮੈਂ। ਬਸ ਜਿਹੜੇ ਵੀ ਮਤਲਬ ਹੈਗੇ ਆ ਯਾਰ ਮਿੱਤਰ ਜਿਹੜੇ ਮੇਰੇ ਨਾਲ ਪਿੱਠ ਦਰਦ ਜਿਹਨਾਂ ਦੇ, ਸਾਰੇ ਇੱਥੇ ਸ਼ਾਰਦਾ ਦੇ ਆਉਣ, ਟ੍ਰੀਟਮੈਂਟ ਕਰਾਉਣ, ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ ਹੈ। ਇੱਧਰ ਉੱਧਰ ਨਾ ਘੁੰਮੋ।
ਨਹੀਂ, ਤੁਸੀਂ ਪ੍ਰਾਈਵੇਟ ਦੇ ਦਿਖਾਉਂਦੇ ਸੀ, ਕੀ ਕਹਿੰਦੇ ਸੀ ਉਹ?
ਪ੍ਰਾਈਵੇਟ ਦੇ ਵਿੱਚ ਤਾਂ ਇਹ ਹੈ ਜੀ, ਉਹ ਆਪਰੇਸ਼ਨ ਦਾ ਹੀ ਕਹਿੰਦੇ ਸੀਗੇ ਵੀ ਤੁਹਾਡਾ ਆਪਰੇਸ਼ਨ ਹੋਣਾ ਆ, ਚੂਲੇ ਦਾ ਆਪਰੇਸ਼ਨ ਹੋਣਾ ਆ। ਸਾਰੀ ਜਗ੍ਹਾ ਤੇ ਮਤਲਬ ਜਾ ਕੇ ਮੈਂ ਮਾਲਿਸ਼ ਵਾਲੇ ਕੋਲ ਵੀ ਚਲੇ ਗਏ ਅਸੀਂ, ਪੱਟੇ ਵੀ ਲਵਾਏ, ਸਭ ਕੁਝ ਲਵਾਇਆ, ਪਰ ਕਿਤੋਂ ਆਰਾਮ ਨਹੀਂ ਆਇਆ। ਜਦੋਂ ਇੱਥੇ ਆਇਆ ਸ਼ਾਰਦਾ ਦੇ, ਤਾਂ ਮਤਲਬ ਕਿ 20-25 ਦਿਨ ਦੇ ਵਿੱਚ ਫਰਕ ਪੈਣਾ ਮੈਨੂੰ ਸ਼ੁਰੂ ਹੋ ਗਿਆ ਸੀਗਾ। ਦਵਾਈ ਖਾਧੀ ਲਗਾਤਾਰ 4 ਮਹੀਨੇ ਦਵਾਈ ਖਾਧੀ ਹੈ ਮੈਂ, ਬਿਲਕੁਲ ਸਹੀ ਹਾਂ ਹੁਣ, ਪਰਫੈਕਟ ਹਾਂ ਮੈਂ।
ਹੁਣ ਦਵਾਈ ਲੈ ਰਹੇ ਹੋ ਜਾਂ ਬੰਦ ਹੈ?
ਨਹੀਂ, ਹੁਣ ਬੰਦ ਹੋ ਗਈ ਜੀ, ਬਿਲਕੁਲ ਸਹੀ ਹੈ, ਹਾਂਜੀ।
ਕਿਹਨੇ ਦੱਸ ਪਾਈ ਸੀ ਇਹ, ਕਿਵੇਂ ਪਤਾ ਲੱਗਿਆ ਤੁਹਾਨੂੰ?
ਫਰੈਂਡ ਸੀਗਾ ਜੀ ਮੇਰਾ, ਫਰੈਂਡ ਨੇ ਕਿਹਾ ਸੀਗਾ ਵੀ ਅਸੀਂ ਉੱਥੇ ਗਏ ਸੀਗੇ, ਉਹਨਾਂ ਦੀ ਮਦਰ ਆਈ ਸੀ ਇੱਥੇ, ਉਹਨਾਂ ਦੀ ਵੀ ਬੈਕ ਪ੍ਰੋਬਲਮ ਸੀ, ਬਿਲਕੁਲ ਸਹੀ ਹੋ ਗਈ ਸੀ, ਉਹਨਾਂ ਨੇ ਗਾਈਡ ਕੀਤਾ ਸੀ ਮੈਨੂੰ, ਫਿਰ ਮੈਂ ਇੱਥੇ ਆਇਆ। ਅੱਛਾ ਜੀ, ਇੱਥੇ ਆ ਕੇ ਬਿਲਕੁਲ ਪਰਫੈਕਟ ਹੋ ਗਿਆ ਮੈਂ। ਪਹਿਲਾਂ ਤਾਂ ਦਵਾਈ ਖਾ ਕੇ ਦੇਖੀ, ਮੈਂ ਕਿਹਾ ਚੱਲ ਖਾ ਕੇ ਦੇਖ ਲੈਂਦੇ ਹਾਂ। ਬੜੀ ਜਗ੍ਹਾ ਤੋਂ ਦਵਾਈ ਖਾਧੀ ਹੈ, ਕਿਤੋਂ ਆਰਾਮ ਨਹੀਂ ਆਇਆ ਹੈਗਾ, ਪਰ ਜਦੋਂ ਇੱਥੋਂ ਖਾ ਲਈ ਤਾਂ 20-25 ਦਿਨ ਦੇ ਵਿੱਚ ਆਰਾਮ ਆਉਣਾ ਸ਼ੁਰੂ ਹੋ ਗਿਆ। 4 ਮਹੀਨੇ ਲਗਾਤਾਰ ਦਵਾਈ ਖਾਧੀ ਹੈ, ਹੁਣ ਬਿਲਕੁਲ ਸਹੀ ਹੈ। ਮੈਨੂੰ ਬੜੀ ਜਗ੍ਹਾ, ਮਤਲਬ ਮੈਂ ਬਹੁਤ ਜਗ੍ਹਾ ਧੱਕੇ ਖਾਧੇ ਆ।
ਅੱਛਾ ਜੀ।
ਕਿਤੋਂ ਆਰਾਮ ਨਹੀਂ ਆਇਆ ਹੈਗਾ। ਕਿਉਂਕਿ ਆਪਾਂ ਕਹਿੰਦੇ ਹਾਂ ਨਾ ਵੀ ਹਾਂ ਬੰਦਾ ਝੂਠ ਬੋਲਦਾ ਵੀ ਫਲਾਨੀ ਜਗ੍ਹਾ ਆਰਾਮ ਆ ਗਿਆ, ਉੱਥੋਂ ਆਰਾਮ ਆ ਗਿਆ, ਕਿਤੋਂ ਨਹੀਂ ਆਇਆ ਹੈਗਾ। ਜਦੋਂ ਮੈਂ ਇੱਥੇ ਆਇਆ ਪਰਫੈਕਟਲੀ ਮੈਨੂੰ 25 ਦਿਨ ਦੇ ਵਿੱਚ ਮਤਲਬ ਕਿ ਆਰਾਮ ਪੂਰਾ ਆ ਗਿਆ ਸੀ। ਮਤਲਬ ਕਿ ਫਿਰ ਮੈਡੀਸਨ ਦਾ ਟ੍ਰੀਟਮੈਂਟ ਪੂਰਾ ਕੀਤਾ 4 ਮਹੀਨੇ, ਹੁਣ ਬਿਲਕੁਲ ਪਰਫੈਕਟ ਆ ਮੈਂ। ਡਾਕਟਰ, ਸਟਾਫ ਸਾਰਾ ਕੁਝ ਪਰਫੈਕਟ ਹੈ ਇੱਥੇ, ਬਿਲਕੁਲ ਵਧੀਆ।
ਕੀ ਕਹੋਗੇ ਜਿਹੜੇ ਵੀਡੀਓ ਵੇਖ ਰਹੇ ਨੇ?
ਮੈਂ ਤਾਂ ਇਹੀ ਕਹਾਂਗਾ ਵੀ ਇੱਧਰ ਉੱਧਰ ਨਾ ਘੁੰਮੋ ਤੁਸੀਂ, ਸ਼ਾਰਦਾ ਦੇ ਆਓ, ਟ੍ਰੀਟਮੈਂਟ ਕਰਾਓ। ਆਯੁਰਵੈਦਿਕ ਟ੍ਰੀਟਮੈਂਟ ਹੈ, ਕੋਈ ਦਿੱਕਤ ਨਹੀਂ ਆਏਗੀ, ਕੋਈ ਸਾਈਡ ਇਫੈਕਟ ਨਹੀਂ ਆਏਗਾ। ਆਰਾਮ ਪੈਣਾ ਤੁਹਾਨੂੰ ਸ਼ੁਰੂ ਹੋ ਜਾਣਾ, ਤੁਹਾਨੂੰ ਖੁਦ ਆਪੇ ਪਤਾ ਲੱਗੇਗਾ, ਤੁਸੀਂ ਖੁਦ ਆਪੇ ਮੂੰਹੋਂ ਬੋਲੋਗੇ ਮੈਂ ਠੀਕ ਹਾਂ।
ਕਿੱਥੋਂ ਆਏ?
ਉਹ ਲੁਧਿਆਣੇ ਤੋਂ ਜੀ।
ਕਿੱਥੋਂ ਜੀ?
ਲੁਧਿਆਣੇ, ਲੁਧਿਆਣੇ ਤੋਂ।
ਲੁਧਿਆਣੇ ਤੋਂ। ਕਿੰਨੀ ਵਾਰ ਆ ਰਹੇ ਹੋ ਤੁਸੀਂ?
ਅਸੀਂ ਮਤਲਬ 6 ਮਹੀਨੇ ਹੋ ਗਏ ਸੀਗੇ ਜੀ ਇਹ ਦਵਾਈ ਲੈਂਦੇ ਨੂੰ। ਪਹਿਲਾਂ ਮੈਂ ਡਿੱਗ ਗਿਆ ਸੀਗਾ ਜੀ, ਤੇ ਆਪਣਾ ਮੇਰਾ ਕੋਈ ਫਰੈਂਡ ਸੀਗਾ, ਉਹ ਇੱਥੇ ਲੈ ਗਿਆ ਸੀਗਾ ਜੀ। ਉਹਨੇ ਮਤਲਬ ਦੱਸਿਆ ਸੀਗਾ ਕਿ ਇੱਥੋਂ ਦਵਾਈ ਲੈ। ਮੈਂ ਕਾਫੀ ਟਾਈਮ ਬਾਹਰੋਂ ਇੱਧਰੋਂ ਉੱਧਰੋਂ ਖਾਧੀ, ਮੈਨੂੰ ਆਰਾਮ ਨਹੀਂ ਆਇਆ ਜੀ। ਤੇ ਫਿਰ ਮੈਂ ਇੱਥੋਂ ਦਵਾਈ ਲਿੱਤੀ, ਇੱਥੋਂ ਮੈਨੂੰ ਮਤਲਬ ਮਹੀਨੇ ਦੇ ਵਿੱਚ ਵਿੱਚ ਮਾੜਾ ਮੋਟਾ ਫਰਕ ਪੈਣ ਲੱਗ ਗਿਆ ਜੀ। ਫਿਰ ਮੈਂ 4, 6, 5 ਮਹੀਨੇ ਦਵਾਈ ਖਾਧੀ ਲਗਾਤਾਰ, ਉਹਨਾਂ ਮੈਨੂੰ ਬਹੁਤ ਫਰਕ ਪੈ ਗਿਆ ਜੀ।
ਤੁਸੀਂ ਪ੍ਰਾਈਵੇਟ ਹੋਰ ਵੀ ਡਾਕਟਰਾਂ ਨੂੰ ਦਿਖਾਉਂਦੇ ਰਹੇ ਹੋ, ਕਹਿੰਦੇ ਕੀ ਟੈਸਟ ਵਗੈਰਾ ਕੀ ਕਰਵਾਏ ਸੀਗੇ ਤੁਸੀਂ?
ਟੈਸਟ ਉਹੀ ਪਿੱਠ ਦਾ ਹੀ ਕਰਾਇਆ ਸੀ, ਉਹ ਕਹਿੰਦੇ ਇਹ ਚੂਲੇ 'ਚ ਮਤਲਬ ਦਰਦ, ਆਪਰੇਟ ਹੀ ਹੋਊਗਾ ਜੀ। ਅੱਛਾ। ਤੇ ਫਿਰ ਮੈਂ ਥੋੜ੍ਹੀ ਦੇਰ ਇੱਥੋਂ ਦਵਾਈ ਜਦੋਂ ਖਾਧੀ, ਮੇਰੇ ਫਰੈਂਡ ਨੂੰ ਫਰਕ ਪਿਆ ਜੀ, ਮੈਨੂੰ ਵੀ ਲੋਟ ਹੋ ਗਿਆ ਜੀ। ਹਾਂਜੀ, ਹਾਂਜੀ।
ਹੁਣ ਮਤਲਬ ਦਵਾਈ ਲੈ ਰਹੇ ਹੋ ਜਾਂ ਬੰਦ ਹੈ?
ਬੰਦ ਕਰਤੀ ਜੀ।
ਕੀ ਕਹਿੰਦੇ ਡਾਕਟਰ ਸਾਹਿਬ, ਕੀ ਕਹਿੰਦੇ ਨੇ?
ਡਾਕਟਰ ਸਾਹਿਬ ਨੇ ਬਹੁਤ ਵਧੀਆ ਟਰੀਟ ਕੀਤਾ ਜੀ। ਇਹਨਾਂ ਦੇ ਜਿਹੜੇ ਉਹ ਰੱਖੇ ਹੋਏ ਬੰਦੇ, ਉਹ ਵੀ ਸਾਰੇ ਵਧੀਆ ਨੇ ਜੀ। ਆਪਣਾ ਟਰੀਟਮੈਂਟ ਬਿਲਕੁਲ ਸਹੀ ਹੋਇਆ ਜੀ। ਹਾਂਜੀ ਹਾਂਜੀ।
ਹੁਣ ਕੋਈ ਮਤਲਬ ਕੋਈ ਸਰੀਰ ਦੇ ਵਿੱਚ ਦਵਾਈ ਬੰਦ ਹੈ, ਸਰੀਰ ਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਕੋਈ ਦਰਦ ਮਹਿਸੂਸ?
ਨਹੀਂ ਨਹੀਂ, ਕੁਝ ਨਹੀਂ ਹੈਗਾ ਜੀ। ਹੁਣ ਕੰਮਕਾਰ ਵੀ ਸਹੀ ਕਰਦੇ ਆ ਜੀ ਬਿਲਕੁਲ। ਹਾਂਜੀ ਹਾਂਜੀ।
ਤੁਸੀਂ ਬਾਈ ਜੀ ਕਿੱਥੋਂ ਆਏ ਜੀ?
ਭਾਈ, ਮੈਂ ਲੋਕਲ ਹੀ ਲੁਧਿਆਣੇ ਤੋਂ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਦਿੱਕਤ ਸੀ?
ਮੈਂ ਨਾ ਅੱਜ 4 ਸਾਲ ਪਹਿਲੇ ਜਿਮ ਕਰਦਾ ਸੀ। ਜਿਮ ਕਰਦੇ ਕਰਦੇ ਨਾ ਮੇਰੇ ਪਿੱਠ ਤੇ ਵਜਨ ਪੈ ਗਿਆ ਜ਼ਿਆਦਾ, ਉਹਦੇ ਕਰਕੇ ਨਾ ਕਮਰ 'ਚ ਦਰਦ ਹੋਣ ਲੱਗ ਗਿਆ ਤੇ ਮੈਂ ਕਾਫੀ ਜਗ੍ਹਾ ਤੋਂ ਦਵਾਈਆਂ ਲਈਆਂ ਡਾਕਟਰਾਂ ਤੋਂ, ਪਰ ਕਿਤੋਂ ਆਰਾਮ ਨਹੀਂ ਆ ਰਿਹਾ ਸੀ। ਫਿਰ ਮੇਰੇ ਯਾਰ ਦੋਸਤ ਨੇ ਦੱਸਿਆ ਇੱਧਰ ਦੇ ਡਾਕਟਰ ਸ਼ਾਰਦਾ ਦੇ ਬਾਰੇ ਤੇ ਮੈਂ ਨਾ ਟ੍ਰੀਟਮੈਂਟ ਸ਼ੁਰੂ ਕੀਤਾ ਜਦੋਂ, ਤੇ ਮੈਨੂੰ ਫਰਕ ਪੈ ਗਿਆ। ਪਹਿਲੇ ਪਹਿਲੇ ਮਹੀਨੇ 'ਚ ਹੀ ਫਰਕ ਪੈ ਗਿਆ ਸੀ, 20 25 ਦਿਨਾਂ ਦੇ ਅੰਦਰ ਅੰਦਰ। ਤੇ ਉਸ ਤੋਂ ਬਾਅਦ ਫਿਰ 6 ਕੁ ਮਹੀਨੇ ਮੈਂ ਦਵਾਈ ਲਈ ਤੇ ਅੱਜ ਮੈਂ ਠੀਕ ਹਾਂ।
ਇੱਥੋਂ ਦਵਾਈ ਲੈਂਦੇ ਰਹੇ ਸਰ?
ਹਾਂਜੀ ਹਾਂਜੀ, ਇੱਥੇ ਦਵਾਈ ਲੈਂਦੇ ਰਹੇ ਹਾਂ।
ਹੁਣ ਕੰਮ ਧੰਦਾ ਵਗੈਰਾ ਕੋਈ ਕਰਦੇ ਹੋ ਕੁਛ?
ਹਾਂਜੀ, ਕੰਮ ਕਰਦੇ ਆ ਜੀ। ਮੇਰਾ ਕੰਮ ਪੇਂਟ ਦਾ ਆ, ਫੈਕਟਰੀਆਂ ਫੂਕਟਰੀਆਂ 'ਚ ਮੈਂ ਮੇਨ ਠੇਕੇ ਲੈਂਦਾ ਆ ਤੇ ਉਸ ਤੋਂ ਇਲਾਵਾ ਮੇਰਾ ਮਤਲਬ YouTube channel ਵੀ ਆ, ਉੱਤੇ ਵੀ ਕੰਮ ਕਰਦਾ ਮੈਂ।
ਤੁਹਾਨੂੰ ਡਾਕਟਰ ਸਾਹਿਬ ਨੇ ਰੋਕਿਆ ਨਹੀਂਗਾ ਵੀ ਜਾਂ ਕੋਈ ਜ਼ਿਆਦਾ ਵਜਨ ਵਾਲਾ ਜਾਂ ਕੋਈ ਕੰਮ ਇਸ ਤਰ੍ਹਾਂ ਦਾ?
ਨਹੀਂ, ਮਤਲਬ ਕਿ ਉਹਨਾਂ ਨੇ ਕਿਹਾ ਸੀ ਕਿ ਟ੍ਰੀਟਮੈਂਟ ਪੂਰਾ ਹੋਣ ਤੱਕ ਤੁਸੀਂ ਨਾ ਕੋਈ ਵਜਨ ਨਾ ਚੱਕਿਓ। ਹੁਣ ਤਾਂ ਮੈਂ ਵਜਨ ਵੀ ਚੱਕ ਲੈਂਦਾ, ਚੱਲ ਲੈਂਦਾ, ਫਿਰ ਲੈਂਦਾ, ਸਾਰਾ ਕੁਝ ਕਰ ਲੈਂਦਾ।
ਮਤਲਬ ਕੋਈ ਤਕਲੀਫ ਨਹੀਂ?
ਨਹੀਂ, ਹੁਣ ਠੀਕ ਆ ਮੈਂ।
ਪਹਿਲਾਂ ਕੀ ਕੀ ਪ੍ਰੋਬਲਮ ਆਉਂਦੀ ਸੀ ਜ਼ਿਆਦਾ?
ਪਹਿਲੇ ਤੁਰਨ ਲੱਗੇ, ਪੌੜੀਆਂ ਚੜ੍ਹਨ ਲੱਗੇ ਜਾਂ ਫਿਰ ਕੋਈ ਵਜਨ ਚੱਕਣ ਲੱਗੇ ਬਹੁਤ ਪ੍ਰੋਬਲਮ ਆਉਂਦੀ ਸੀ।
ਇਸ ਤਰ੍ਹਾਂ ਆਏ ਸੀਗੇ ਜਿਵੇਂ ਇੱਧਰ ਆਏ, ਮਾੜਾ ਕੈਮਰਾ ਮਾਰੇ ਉਧਰ।
ਇੰਨਾ ਤਾਂ ਨਹੀਂ ਸੀ ਮੈਂ, ਥੋੜ੍ਹਾ ਘੱਟ ਸੀ ਮੇਰਾ।
ਅੱਛਾ।
ਹਾਂਜੀ ਹਾਂਜੀ, ਮਤਲਬ ਫੜ ਕੇ ਚੜ੍ਹਦਾ ਸੀ ਮੈਂ। ਜਦੋਂ ਮਤਲਬ ਸਟੈਪ ਬਾਈ ਸਟੈਪ ਰੱਖਦਾ ਸੀ ਨਾ, ਤਾਂ ਕਮਰ 'ਚ ਦਰਦ ਹੁੰਦਾ ਸੀ ਬਹੁਤ ਜ਼ਿਆਦਾ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਕੀ ਕਹੋਗੇ ਜਿਹੜੇ ਲੋਕ ਹੋਰ ਵੀਡੀਓ ਦੇਖ?
ਮੈਂ ਇਹੀ ਕਹੂੰਗਾ ਜੀ, ਇੱਧਰ ਉੱਧਰ ਲੋਕੀ ਨਾ ਜਾਣ, ਜੇ ਤੇ ਵਧੀਆ ਇਲਾਜ ਚਾਹੁੰਦੇ ਹੋ ਤੁਸੀਂ ਤਾਂ ਡਾਕਟਰ ਸ਼ਾਰਦਾ ਦੇ ਕੋਲ ਆਉਣ ਤੇ ਆਪਣਾ ਇਲਾਜ ਕਰਾਉਣ।
ਤੁਸੀਂ ਕਿੱਥੋਂ ਜੀ?
ਹਾਂਜੀ, ਮੈਂ ਲੋਕਲ ਲੁਧਿਆਣੇ ਤੋਂ ਹੀ।
ਅੱਛਾ, ਤੁਹਾਨੂੰ ਕੀ ਦਿੱਕਤ ਸੀਗੀ ਜੀ?
ਹਾਂਜੀ, ਮੇਰਾ ਸਟਿਚਿੰਗ ਦਾ ਕੰਮ ਹੈ, ਉਹਦੇ ਕਾਰਨ ਨਾ ਮੇਰੇ ਆਹ ਗੋਡੇ, ਆਹ ਮੋਢੇ, ਗਰਦਨ ਇਹ 'ਚ ਵਿੱਚ ਪੇਨ ਆਉਂਦੀ ਸੀਗੀ, ਪੇਨ ਹੋ ਰਹੀ ਸੀਗੀ। ਉਹਦੇ ਕਾਰਨ ਮੇਰੀ ਸਾਰੀ ਪਿੱਠ ਦੇ ਵਿੱਚ ਪੇਨ ਹੋ ਗਈ ਹੌਲੀ ਹੌਲੀ। ਫਿਰ ਮੈਂ ਲੁਧਿਆਣੇ ਕਈ ਜਗ੍ਹਾ ਤੋਂ ਦਵਾਈ ਖਾਧੀ, ਮੈਨੂੰ ਕਿਤੇ ਵੀ ਆਰਾਮ ਨਹੀਂ ਆਇਆ। ਫਿਰ ਮੈਂ ਐਡ ਦੇਖੀ ਫੋਨ ਦੇ ਵਿੱਚ ਡਾਕਟਰ ਸ਼ਾਰਦਾ ਦੀ, ਫਿਰ ਮੈਂ ਇੱਥੇ ਦਾ ਟ੍ਰੀਟਮੈਂਟ ਸ਼ੁਰੂ ਕੀਤਾ। ਹੁਣ ਮੈਨੂੰ 5, 5.5 ਮਹੀਨੇ ਹੋ ਗਏ, ਹੁਣ ਮੈਂ ਦਵਾਈ ਵੀ ਬੰਦ ਕਰਤੀ, ਹੁਣ ਮੈਂ ਬਿਲਕੁਲ ਠੀਕ ਹਾਂ।
ਨਹੀਂ, ਤੁਸੀਂ ਪ੍ਰਾਈਵੇਟ ਹੋਰ ਡਾਕਟਰਾਂ ਨੂੰ ਦਿਖਾਉਂਦੇ ਰਹੇ ਆ, ਮਤਲਬ ਕਿ ਉਹਨਾਂ ਨੇ ਕੀ ਦੱਸਿਆ ਸੀਗਾ ਵੀ ਕੀ ਇਹਦਾ ਇਲਾਜ ਕੀ ਆ ਅਸਲ ਵਿੱਚ?
ਹਾਂਜੀ, ਜੋ ਤਾਂ ਬਸ ਆਪਣਾ ਦਵਾਈ ਦਿੰਦੇ ਸੀਗੇ, ਕਹਿੰਦੇ ਸੀ ਵੀ ਕੋਈ ਦਿੱਕਤ ਨਹੀਂ ਹੈ ਤੁਹਾਨੂੰ, ਵੈਸੇ ਹੀ ਪੇਨ ਹੈਗੀ ਹੈ ਵੀ ਨੀਵੀਂ ਪਾਉਣ ਦੇ ਨਾਲ, ਸਟਿਚਿੰਗ ਦੇ ਕੰਮ ਦੇ ਨਾਲ। ਤੇ ਬਸ ਉਹ ਦਵਾਈ ਦਿੰਦੇ ਰਹੇ, ਉਹਨਾਂ ਦਾ ਆਰਾਮ ਆਉਂਦਾ ਸੀ। ਉਸ ਤੋਂ ਬਾਅਦ ਫਿਰ ਉਹ ਵੈਸੇ ਹੀ ਮੈਨੂੰ ਪੇਨ ਹੋਣ ਲੱਗ ਜਾਂਦੀ ਸੀਗੀ। ਤੇ ਇੱਥੋਂ ਦੀ ਦਵਾਈ ਖਾਣ
ਮਤਲਬ ਕੋਈ ਉੱਥੇ ਪੱਕਾ ਇਲਾਜ ਨਹੀਂ ਸੀ ਉਹਨਾਂ ਕੋਲ?
ਨਹੀਂ ਜੀ, ਪੱਕੇ ਇਲਾਜ ਨਹੀਂ ਸੀਗਾ। ਦਵਾਈ ਖਾਂਦੇ ਸੀ, ਅੰਦਰ ਮੇਰੇ ਦਰਦ ਠੀਕ ਰਹਿੰਦੀ ਸੀ, ਉਸ ਤੋਂ ਬਾਅਦ ਫਿਰ ਦਰਦ ਪੇਨ ਹੋਣੀ ਸ਼ੁਰੂ ਹੋ ਜਾਂਦੀ ਸੀ।
ਇੱਥੇ ਫਿਰ ਕਿੰਨਾ ਟਾਈਮ ਦਵਾਈ ਖਾਧੀ?
ਇੱਥੇ ਮੈਂ 5, 5.5 ਮਹੀਨੇ ਦਵਾਈ ਖਾਧੀ, ਹੁਣ ਮੈਂ ਬਿਲਕੁਲ ਠੀਕ ਹਾਂ।
ਅੱਛਾ, ਅੱਜ ਬਿਲਕੁਲ ਤੰਦਰੁਸਤ ਹੋ?
ਹਾਂਜੀ।
ਹੋਰ ਲੋਕਾਂ ਨੂੰ ਵੀ ਦੱਸ ਦਿਓ ਫਿਰ ਇੱਥੇ।
ਹਾਂਜੀ ਹਾਂਜੀ, ਮੈਂ ਦੱਸਦੀ ਹਾਂ।
ਆਉਂਦੇ ਨੇ ਕੋਈ ਤੁਹਾਨੂੰ?
ਕਈਆਂ ਨੂੰ, ਹਾਂਜੀ ਹਾਂਜੀ, ਆ ਜਾਂਦੇ, ਕਈ ਆਉਂਦੇ, ਕਈਆਂ ਨੂੰ ਦੱਸਦੀ ਹਾਂ ਵੀ ਉੱਥੇ ਡਾਕਟਰ ਸ਼ਾਰਦਾ ਦੇ ਜਾਓ ਤੇ ਐਡਰੈਸ ਦੇ ਦਿੰਦੀ ਹਾਂ ਮੈਂ, ਤੇ ਉਹ ਇੱਥੇ ਆਉਂਦੇ ਆ।
ਕਿੱਥੋਂ ਆਏ ਜੀ ਤੁਸੀਂ?
ਲੋਕਲ ਹੀ ਆ ਸਰ।
ਲੋਕਲ ਹੀ ਹੋ ਤੁਸੀਂ? ਤੁਹਾਨੂੰ ਕੀ ਦਿੱਕਤ ਸੀਗੀ?
ਬੈਕ ਪੇਨ ਸੀਗਾ ਸਰ ਮੈਨੂੰ।
ਅੱਛਾ।
ਹਾਂਜੀ।
ਠੀਕ ਹੈ, ਤੇ ਕਿੱਥੋਂ ਕਿੱਥੋਂ ਫਿਰ ਤੁਸੀਂ ਪਹਿਲਾਂ ਦਵਾਈ ਲਈ?
ਸਰ, ਦਵਾਈਆਂ ਮੈਂ ਯਾਨੀ ਕਿ ਦੇਸੀ ਵੀ ਖਾਧੀਆਂ ਤੇ ਦੂਜੀਆਂ ਅੰਗਰੇਜ਼ੀ ਵੀ ਖਾਧੀਆਂ ਨੇ, ਕੁਝ ਆਪਣੇ ਆਪ ਵੀ ਟ੍ਰੀਟਮੈਂਟ ਕਰਕੇ ਦੇਖਿਆ ਸੀਗਾ, ਬਟ ਆਰਾਮ ਕੋਈ ਨਹੀਂ ਆਉਂਦਾ ਸੀਗਾ।
ਕੀ ਦਿੱਕਤ ਕੀ ਆਉਂਦੀ ਸੀ ਜ਼ਿਆਦਾ ਤੋਰੇ
ਦਿੱਕਤ ਸਰ ਮੈਨੂੰ ਇਦਾਂ ਆਉਂਦੀ ਸੀ ਜਿਵੇਂ ਘਰ ਦੇ ਕੰਮ, ਹਾਊਸ ਵਾਈਫ ਆ ਮੈਂ, ਘਰ ਦੇ ਕੰਮ ਕਰਨੇ, ਬਾਕੀ ਪ੍ਰੈਗਨੈਂਸੀ 'ਚ ਬਹੁਤ ਜ਼ਿਆਦਾ ਔਖਾ ਸੀ ਮੈਨੂੰ। ਫਿਰ ਉਹ ਤੋਂ ਬਾਅਦ ਜਦੋਂ ਬੱਚੇ ਹੋਏ ਤਾਂ ਬੱਚਿਆਂ ਤੋਂ ਬਾਅਦ ਫਿਰ ਜਿਵੇਂ ਬੱਸ ਚੜਾਉਣਾ ਉਹਨਾਂ ਨੂੰ ਜਾਂ ਕੋਈ ਸਮਾਨ ਬਾਹਰੋਂ ਲੈ ਕੇ ਆਉਣਾ, ਬਾਜ਼ਾਰ ਜਾਣਾ, ਹਰੇਕ ਚੀਜ਼ 'ਚ ਮੈਨੂੰ ਪ੍ਰੋਬਲਮ ਆਉਂਦੀ ਸੀ ਸਰ। ਇਸ ਕਰਕੇ ਫਿਰ ਬਹੁਤ ਜ਼ਿਆਦਾ, ਮਤਲਬ ਬਹੁਤ ਹੀ ਜ਼ਿਆਦਾ ਦਿੱਕਤ ਸੀਗੀ ਮੈਨੂੰ, ਫੜ ਕੇ ਹੀ ਉੱਠਣਾ, ਕਿਸੇ ਨੂੰ ਫੜ ਕੇ ਜਾਂ ਸਹਾਰਾ ਲੈ ਕੇ ਉੱਠਣਾ ਬੈਠਣਾ ਐਵੇਂ ਸੀਗਾ। ਘਰ ਦੇ ਕੰਮ ਬਹੁਤ ਨਾ ਦੇ ਬਰਾਬਰ ਹੀ ਹੋ ਗਏ ਸੀ ਵੀ ਮੈਂ ਨਹੀਂ ਕਰ ਪਾਉਂਦੀ ਸੀਗੀ।
ਅੱਛਾ।
ਹਾਂਜੀ।
ਕਿੰਨੇ ਕੁ ਡਾਕਟਰਾਂ ਨੂੰ ਫਿਰ ਤੁਸੀਂ ਪ੍ਰਾਈਵੇਟ ਦਿਖਾਇਆ?
ਤਕਰੀਬਨ ਸਰ 5-6 ਡਾਕਟਰ ਬਦਲੇ ਨੇ ਮੈਂ ਤੇ। ਹਾਂਜੀ, ਕੋਈ ਕੁਝ ਦੱਸ ਦਿੰਦਾ ਸੀ, ਕਿਉਂਕਿ ਟਰੀਟ ਹਰੇਕ ਪ੍ਰਕਾਰ ਦਾ ਇਦਾਂ ਹੀ ਹੁੰਦਾ ਕਿ ਪਰਹੇਜ਼ ਕਰ ਲਓ ਜਾਂ ਆਹ ਕਰ ਲਓ, ਕਰਦੇ ਜ਼ਰੂਰ ਸੀਗੇ ਬਟ ਆਰਾਮ ਕੁਝ ਨਹੀਂ ਆਉਂਦਾ ਸੀ। ਆਰਾਮ ਪੱਕਾ ਕੋਈ ਨਹੀਂ ਸੀਗਾ ਸਰ।
ਪੱਕਾ ਇਲਾਜ ਕੋਈ ਨਹੀਂ ਸੀਗਾ?
ਆਰਾਮ ਮੈਨੂੰ ਇੱਥੋਂ ਹੀ ਆਉਣਾ ਸ਼ੁਰੂ ਹੋਇਆ ਆ। ਇੱਥੋਂ ਮੈਨੂੰ 15 ਕੁ ਦਿਨਾਂ ਦੇ ਵਿੱਚ ਪਤਾ ਲੱਗ ਗਿਆ ਸੀਗਾ ਕਿ ਮੈਨੂੰ ਫਰਕ ਪੈ ਰਿਹਾ ਹੈ। ਹਾਂਜੀ, ਤੇ ਫਿਰ ਮੇਰੀ ਦਵਾਈ ਚੱਲੀ ਆ ਉਰਿਓਂ 5, 5.5 ਮਹੀਨੇ ਸਰ।
ਅੱਛਾ।
ਹਾਂਜੀ, ਤੇ ਮੈਂ ਯਾਨੀ ਕਿ ਕਾਫੀ 15-20 ਦਿਨਾਂ ਦੇ ਵਿੱਚ ਮੈਨੂੰ ਐਦਾਂ ਲੱਗਣ ਲੱਗ ਗਿਆ ਸੀ ਵੀ ਮੈਂ ਕਾਫੀ ਹੱਦ ਤੱਕ ਠੀਕ ਹੋ ਰਹੀ ਹਾਂ। ਸਹਾਰਾ ਲੈਣਾ ਛੱਡਤਾ ਸੀ ਸਰ ਮੈਂ, ਝੁਕਣਾ ਵਗੈਰਾ ਕਾਫੀ ਹੱਦ ਤੱਕ ਸਹੀ ਹੋ ਗਿਆ ਸੀਗਾ ਮੇਰਾ, ਕਰ ਲੈਂਦੀ ਸੀ ਮੈਂ ਕੰਮ, ਭਾਰ ਵੀ ਥੋੜਾ ਬਹੁਤਾ ਚੁੱਕਣਾ ਸ਼ੁਰੂ ਕੀਤਾ ਸੀ ਤਾਂ ਕਰ ਲਈ। ਹਾਲਾਂਕਿ ਮੈਨੂੰ ਪਰਹੇਜ਼ ਦੱਸੇ ਹੋਏ ਸੀ ਉਹਨਾਂ ਨੇ ਕਿ ਨਹੀਂ ਚੱਕਣਾ, ਬਟ ਮੈਂ ਕੋਸ਼ਿਸ਼ ਇਹ ਹੁੰਦੀ ਸੀ ਵੀ ਘਰ ਦੇ ਕੰਮ ਕਰਾਂ, ਕਰ ਹੋ ਰਿਹਾ ਸੀ ਸਰ ਮੇਰੇ ਤੋਂ।
ਹੁਣ ਵੀ ਕੋਈ ਪਰਹੇਜ਼ ਦੱਸਿਆ ਜਾਂ?
ਨਹੀਂ ਸਰ, ਹੁਣ ਤਾਂ ਮੇਰੀ ਦਵਾਈ ਵੀ ਬੰਦ ਹੋ ਚੁੱਕੀ ਹੈ ਕਿਉਂਕਿ ਮੈਂ ਠੀਕ ਹਾਂ ਸਰ ਹੁਣ।
ਅੱਛਾ, ਬਿਲਕੁਲ ਤੰਦਰੁਸਤ?
ਹਾਂਜੀ, ਬਿਲਕੁਲ ਪੂਰੀ ਤਰ੍ਹਾਂ।
ਤੇ ਡਾਕਟਰ ਸਾਹਿਬ ਨੂੰ ਮਿਲੇ ਹੋਵੋਗੇ, ਡਾਕਟਰ ਸਾਹਿਬ ਦਾ ਕੀ ਕਹਿਣਾ ਹੋਊ?
ਹਾਂਜੀ ਸਰ, ਮੈਂ ਕਈ ਪੇਸ਼ੈਂਟ ਵੀ ਲੈ ਕੇ ਆਈ ਹਾਂ ਉਰਿਓਂ ਜਿੱਥੋਂ।
ਅੱਛਾ, ਉਹ ਹੋਰ ਲੈ ਕੇ ਆਉਂਦੇ ਨੇ?
ਹਾਂਜੀ, ਕਿਉਂਕਿ ਜਦੋਂ ਮੈਨੂੰ ਆਰਾਮ ਆਇਆ ਨਾ ਤਾਂ ਮੇਰੇ ਖੁਦ ਦੇ ਫੈਮਿਲੀ ਚੋਂ ਕੁਝ ਨੇਬਰ ਵੀ ਸੀਗੇ ਸਾਡੇ, ਉਹਨਾਂ ਨੇ ਵੀ ਦਵਾਈ ਲਈ ਆ, ਉਹਨਾਂ ਦੀ ਚੱਲ ਰਹੀ ਆ ਹਜੇ, ਮੈਂ ਉਹਨਾਂ ਦੇ ਨਾਲ ਹੀ ਆਈ ਹਾਂ। ਹਾਂਜੀ, ਤੇ ਮੈਂ ਕਈ ਵਾਰ ਆ ਚੁੱਕੀ ਹਾਂ ਉਰੇ।
ਅੱਛਾ, ਮਰੀਜ਼ ਲੈ ਕੇ ਆਉਂਦੇ ਹੋ?
ਹਾਂਜੀ, ਮੈਂ ਮਰੀਜ਼ ਵੀ ਲਿਆਉਂਦੀ ਹਾਂ, ਯਾਨੀ ਕਿ ਇੱਦਾਂ ਸੀਗਾ, ਮੇਰੇ ਸੱਸ ਸੀਗੇ, ਉਹਨਾਂ ਨੂੰ ਵੀ ਪ੍ਰੋਬਲਮ ਸੀਗੀ। ਉਹਨਾਂ ਨੂੰ ਹਾਂਜੀ, ਉੱਥੇ ਹਾਂਜੀ, ਬਿਲਕੁਲ ਜੀ, ਹਾਂਜੀ, ਕਿਉਂਕਿ ਅਸੀਂ ਰਿਲੇਟਿਵਾਂ ਨੂੰ ਵੀ ਦੱਸਿਆ ਗਾਹਾਂ ਵੀ ਤੁਸੀਂ ਆ ਕੇ ਦੇਖੋ, ਕਿਉਂਕਿ ਸਾਰੇ ਇਹੀ ਹੁੰਦਾ ਸਰ ਵੀ ਜਦੋਂ ਅਸੀਂ ਦਵਾਈ ਖਾ ਲੈਂਦੇ ਆ, ਆਰਾਮ ਨਾ ਮਿਲੇ, ਸਾਨੂੰ ਔਖਾ ਹੋ ਜਾਂਦਾ ਆ, ਤਾਂ ਫਿਰ ਜਦੋਂ ਸਾਡਾ ਇੱਥੇ ਭਰੋਸਾ ਬਣਿਆ ਤਾਂ ਅਸੀਂ ਕਿਸੇ ਹੋਰ ਨੂੰ ਲੈ ਕੇ ਆਏ ਹਾਂ।
ਮਤਲਬ ਤੁਸੀਂ ਇਹ ਸੋਚਿਆ ਵੀ ਜਿੱਥੇ ਅਸੀਂ ਠੀਕ ਹੋਏ ਵੀ ਹੋਰ ਵੀ ਲੋਕਾਂ ਦਾ ਭਲਾ ਹੋਣਾ